ਸਤਿ ਸ੍ਰੀ ਅਕਾਲ, ਬੀ ਸੋਸ਼ਲ ਤੁਸੀਂ ਦੇਖ ਰਹੇ ਹੋ, ਮੈਂ ਮਨਪ੍ਰੀਤ ਰਾਮਣਵਾਸ। ਜਲੰਧਰ ਵੈਸਟ ਦੇ ਨਤੀਜੇ ਸਾਹਮਣੇ ਆਏ ਨੇ ਤੇ ਇਹ ਨਤੀਜੇ ਆਮ ਆਦਮੀ ਪਾਰਟੀ ਦੇ ਪੱਖ ਦੇ ਵਿੱਚ ਆਏ ਨੇ। ਆਮ ਆਦਮੀ ਪਾਰਟੀ ਦੇ ਮੋਹਿੰਦਰਪਾਲ ਭਗਤ ਨੇ ਇਸ ਸੀਟ ਨੂੰ ਫਤਿਹ ਕੀਤਾ, ਇਸ ਮੈਦਾਨ ਨੂੰ ਫਤਿਹ ਕੀਤਾ। ਜੇਕਰ ਵੋਟਾਂ ਦੀ ਗੱਲ ਕਰ ਲਈਏ ਤਾਂ ਆਪ ਦੇ ਮੋਹਿੰਦਰਪਾਲ ਭਗਤ ਨੂੰ ਪਚਵੰਜਾ ਹਜ਼ਾਰ ਦੋ ਸੌ ਛਿਆਲੀ ਵੋਟਾਂ ਮਿਲੀਆਂ ਨੇ, ਸੈਂਤੀ ਹਜ਼ਾਰ ਤਿੰਨ ਸੌ ਪੱਚੀ ਦੀ ਜਿਹੜੀ ਹੈਗੀ ਆ ਉਹਨਾਂ ਦੀ ਲੀਡ ਬਣੀ ਹੈ, ਜਾਣੀ ਕਿ ਸੈਂਤੀ ਹਜ਼ਾਰ ਤਿੰਨ ਸੌ ਪੱਚੀ ਵੋਟਾਂ ਦੇ ਫਰਕ ਦੇ ਨਾਲ ਵੱਡੀ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਭਾਜਪਾ ਦੇ ਸੀਤਲ ਅੰਗੁਰਾਲ ਹੋਣਿਆਂ ਨੂੰ ਸਤਾਰਾਂ ਹਜ਼ਾਰ ਨੌ ਸੌ ਇੱਕੀ ਵੋਟਾਂ ਮਿਲੀਆਂ ਨੇ। ਕਾਂਗਰਸ ਦੀ ਬੀਬੀ ਸੁਰਿੰਦਰ ਕੌਰ ਨੂੰ ਸੋਲਾਂ ਹਜ਼ਾਰ ਸੱਤ ਸੌ ਸਤਵੰਜਾ, ਸੁਰਜੀਤ ਕੌਰ ਜਿਹੜੇ ਕਿ ਨਾ ਅਕਾਲੀ ਦਲ ਦੇ ਸੀ ਔਰ ਉਹਨਾਂ ਨੂੰ ਸਮਰਥਨ ਦਿੱਤਾ ਗਿਆ ਬਾਗੀ ਧੜੇ ਦੇ ਵੱਲੋਂ, ਔਰ ਉਹਨਾਂ ਨੂੰ ਜਿਹੜੀਆਂ ਵੋਟਾਂ ਮਿਲੀਆਂ ਨੇ ਉਹ ਬਾਰਾਂ ਸੌ ਬਿਆਲੀ ਵੋਟਾਂ ਮਿਲੀਆਂ ਨੇ। ਬਸਪਾ ਦੇ ਬਿੰਦਰ ਕੁਮਾਰ ਲਾਖਾ ਨੂੰ ਸੱਤ ਸੌ ਚੌਂਤੀ ਵੋਟਾਂ ਮਿਲੀਆਂ ਨੇ। ਜੇਕਰ ਇਹਨਾਂ ਦੀ ਗੱਲ ਕਰ ਲਈਏ, ਕਿਉਂਕਿ ਬਿੰਦਰ ਕੁਮਾਰ ਲਾਖਾ ਦੀ ਜੇਕਰ ਗੱਲ ਕਰ ਲਈਏ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣਿਆਂ ਨੂੰ ਸਮਰਥਨ ਜਿਹੜਾ ਦਿੱਤਾ ਗਿਆ ਸੀ ਸੁਖਬੀਰ ਸਿੰਘ ਬਾਦਲ ਹੋਣਿਆਂ ਦੇ ਵੱਲੋਂ, ਪਰ ਫਿਰ ਵੀ ਜਿਹੜਾ ਵੋਟ ਬੈਂਕ ਹੈਗਾ ਬਸਪਾ ਦਾ ਵਾਧਾ ਦਿਖਾਈ ਨਾ ਦਿੱਤਾ ਔਰ ਬੜੀਆਂ ਮਹਿਜ ਥੋੜ੍ਹੀਆਂ ਜਿਹੀਆਂ ਵੋਟਾਂ ਪ੍ਰਾਪਤ ਉਹਨਾਂ ਨੇ। ਤਾਂ ਦੂਜੇ ਪਾਸੇ ਸੁਰਜੀਤ ਕੌਰ ਨੂੰ ਵੀ ਬੜੀਆਂ ਘੱਟ ਵੋਟਾਂ ਮਿਲੀਆਂ ਨੇ। ਤਾਂ ਹੁਣ ਜੇਕਰ ਆਮ ਆਦਮੀ ਪਾਰਟੀ ਦੇ ਮੋਹਿੰਦਰਪਾਲ ਭਗਤ ਦੀ ਗੱਲ ਕਰ ਲਈਏ ਤਾਂ ਵੱਡੇ ਕਾਰਨ ਇਹ ਵੀ ਮੰਨੇ ਜਾ ਰਹੇ ਨੇ ਚੋਣ ਜਿੱਤਣ ਦੇ ਕਿ ਇੱਕ ਤਾਂ ਮੌਜੂਦਾ ਸਰਕਾਰ ਸੀ ਔਰ ਨਾਲ ਦੀ ਨਾਲ ਉਹਨਾਂ ਦੇ ਪਿਤਾ ਚੁੰਨੀ ਲਾਲ ਭਗਤ ਜਿਹੜੇ ਕੈਬਨਿਟ ਮੰਤਰੀ ਵੀ ਰਹੇ ਜਦੋਂ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਹੁੰਦਾ ਸੀ, ਉਹਨਾਂ ਦਾ ਵੀ ਅਸਰ ਹੈਗਾ ਇਸ ਹਲਕੇ ਦੇ ਉੱਤੇ, ਉਹਨਾਂ ਦੇ ਭਾਈਚਾਰੇ ਦਾ ਵੱਡਾ ਅਸਰ ਇਸ ਹਲਕੇ ਦੇ ਵਿੱਚ ਦੇਖਣ ਨੂੰ ਮਿਲਦਾ। ਦੂਜੇ ਪਾਸੇ ਸੀਤਲ ਅੰਗੁਰਾਲ ਨੂੰ ਜਿਹੜੀਆਂ ਵੋਟਾਂ ਮਿਲੀਆਂ ਨੇ, ਸੀਤਲ ਅੰਗੁਰਾਲ ਦਾ ਆਪਣਾ ਇੱਕ ਪੱਖ ਆ, ਬਹੁਤ ਸਾਰੀਆਂ ਬਸਤੀਆਂ ਅਜਿਹੀਆਂ ਨੇ ਜਿੱਥੇ ਸੀਤਲ ਅੰਗੁਰਾਲ ਹੋਣਿਆਂ ਦੀ ਵੋਟ ਵੀ ਹੈਗੀ ਹੈ। ਤੇ ਨਾਲ ਦੀ ਨਾਲ ਜੇਕਰ ਸੁਰਿੰਦਰ ਕੌਰ ਦੀ ਗੱਲ ਕਰ ਲਈਏ, ਚਾਰ ਵਾਰ ਕੌਂਸਲਰ ਤੇ ਇੱਕ ਵਾਰ ਡਿਪਟੀ ਮੇਅਰ ਰਹੀ ਸੁਰਿੰਦਰ ਕੌਰ ਨੂੰ ਜਿਸ ਆਸ ਦੇ ਨਾਲ ਕਾਂਗਰਸ ਨੇ ਇਹ ਸੀਟ ਦਿੱਤੀ ਸੀ, ਉਮੀਦਵਾਰ ਐਲਾਨਿਆ ਸੀ, ਉਸ ਤਰੀਕੇ ਦੇ ਨਾਲ ਨਤੀਜੇ ਨਹੀਂ ਆਏ। ਬੜੀਆਂ ਘੱਟ ਵੋਟਾਂ ਮੰਨੀਆਂ ਜਾ ਸਕਦੀਆਂ ਨੇ, ਕਿਉਂਕਿ ਕਾਂਗਰਸ ਨੇ ਜਦੋਂ ਲੋਕ ਸਭਾ ਚੋਣ ਇਹ ਲੜਦੇ ਨੇ ਤਾਂ ਉਸ ਸਮੇਂ ਦੇ ਉੱਤੇ ਚਰਨਜੀਤ ਸਿੰਘ ਚੰਨੀ ਹੋਣੀ ਮੈਂਬਰ ਪਾਰਲੀਮੈਂਟ ਚੁਣੇ ਜਾਂਦੇ ਨੇ, ਬੜੀ ਵੋਟ ਮਿਲਦੀ ਹੈ, ਚਾਲੀ ਹਜ਼ਾਰ ਤੋਂ ਪਲੱਸ ਵੋਟ ਉਹਨਾਂ ਨੂੰ ਮਿਲਦੀ ਹੈ। ਉਸ ਸਮੇਂ ਦੇ ਉੱਤੇ ਆਮ ਆਦਮੀ ਪਾਰਟੀ ਨੂੰ ਬੜੀ ਘੱਟ ਵੋਟ ਮਿਲੀ, ਪੰਦਰਾਂ ਹਜ਼ਾਰ ਤੋਂ ਉੱਪਰ ਥੋੜ੍ਹੀਆਂ ਵੋਟਾਂ ਮਿਲੀਆਂ ਲੋਕ ਸਭਾ ਚੋਣਾਂ ਦੇ ਦੌਰਾਨ। ਇਸ ਕਰਕੇ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਹੈਗੀਆਂ ਨੇ ਤੇ ਇੱਥੋਂ ਲੱਗਦਾ ਕਿ ਨਤੀਜੇ ਬੜੇ ਹੈਰਾਨ ਕਰ ਦੇਣ ਵਾਲੇ ਨੇ। ਹੁਣ ਇਹਨਾਂ ਨਤੀਜਿਆਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਦੇ ਲਈ ਚੁਣੌਤੀ ਵੀ ਹੈ ਔਰ ਆਮ ਆਦਮੀ ਪਾਰਟੀ ਦੇ ਲਈ ਇਹ ਸੰਜੀਵਨੀ ਬੂਟੀ ਦਾ ਕੰਮ ਕਰੇਗੀ, ਕਿਉਂਕਿ ਜੇਕਰ ਜਿਮਨੀ ਚੋਣਾਂ ਦੀ ਗੱਲ ਕਰ ਲਈਏ ਤੇ ਇਸ ਤੋਂ ਬਾਅਦ ਚਾਰ ਹੋਰ ਜਿਮਨੀ ਚੋਣਾਂ ਹੋਣੀਆਂ ਨੇ। ਚੱਬੇਵਾਲ ਦੀ ਜਿਮਨੀ ਚੋਣ ਹੋਣੀ ਆ, ਡੇਰਾ ਬਾਬਾ ਨਾਨਕ ਦੀ ਚੋਣ ਹੋਣੀ ਆ, ਬਰਨਾਲਾ ਦੀ ਚੋਣ ਹੋਣੀ ਆ ਔਰ ਗਿੱਦੜਬਾਹਾ ਦੀ ਚੋਣ ਹੋਣੀ ਆ। ਨਾਲ ਦੀ ਨਾਲ ਪੰਚਾਇਤੀ ਚੋਣਾਂ ਵੀ ਆਉਣੀਆਂ ਨੇ, ਨਗਰ ਨਿਗਮ ਦੀਆਂ ਚੋਣਾਂ ਵੀ ਆਉਣੀਆਂ ਨੇ ਔਰ ਇਹਨਾਂ ਚੋਣਾਂ ਦੇ ਉੱਤੇ ਇਹ ਜਿਹੜੀ ਜਿੱਤ ਹੈਗੀ ਆਮ ਆਦਮੀ ਪਾਰਟੀ ਦੀ ਕਿੰਨਾ ਕੁ ਅਸਰ ਛੱਡੇਗੀ ਇਹ ਦੇਖਣਾ ਹੋਵੇਗਾ। ਹੁਣ ਕਾਂਗਰਸ ਦੀ ਜੇਕਰ ਗੱਲ ਕਰ ਲਈਏ, ਜਿੱਥੇ ਆਮ ਆਦਮੀ ਪਾਰਟੀ ਦੇ ਨੇ ਪੂਰਾ ਤਾਂ ਲਾਇਆ ਪ੍ਰਚਾਰ ਦੇ ਖਾਤਰ, ਮੁੱਖ ਮੰਤਰੀ ਵੀ ਲਗਾਤਾਰ ਰਹੇ, ਉਹਨਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਉੱਥੇ ਰਹੀ, ਉਹਨਾਂ ਦੀ ਭੈਣ ਮਨਪ੍ਰੀਤ ਕੌਰ ਨੇ ਲੰਬਾ ਜਿਹੜਾ ਚੋਣ ਪ੍ਰਚਾਰ ਕੀਤਾ ਔਰ ਮੁੱਖ ਮੰਤਰੀ ਪੰਜਾਬ ਨੇ ਜਲੰਧਰ ਦੇ ਵਿੱਚ ਹੀ ਆਪਣਾ ਘਰ ਲਿਆ ਕਿਰਾਏ ਦੇ ਉੱਤੇ। ਉਹ ਕਹਿੰਦੇ ਨੇ ਕਿ ਹੁਣ ਇੱਕ ਮੁੱਖ ਮੰਤਰੀ ਦਾ ਘਰ ਇੱਥੇ ਹੋਵੇਗਾ ਔਰ ਇਹਨਾਂ ਸਾਰੀਆਂ ਚੀਜ਼ਾਂ ਦੇ ਜਿਹੜਾ ਅਸਰ ਹੈਗਾ ਉਹ ਦੇਖਣ ਨੂੰ ਮਿਲਿਆ। ਦੂਜੇ ਪਾਸੇ ਕਾਂਗਰਸ ਦੀ ਜੇਕਰ ਗੱਲ ਕਰ ਲਈਏ, ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇਤਾ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ ਹੋਣੀ, ਉਹਨਾਂ ਨੇ ਵੀ ਆਪਣਾ ਜ਼ੋਰ ਲਾਇਆ ਔਰ ਪ੍ਰਚਾਰ ਕਰਨ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਸਰ ਨਹੀਂ ਛੱਡੀ। ਔਰ ਜਿੱਥੇ ਇਹ ਭਾਜਪਾ ਦੀ ਗੱਲ ਕਰ ਲਈਏ ਤਾਂ ਭਾਜਪਾ ਦੇ ਸੂਬਾ ਪ੍ਰਧਾਨ ਸੁਨੀਲ ਕੁਮਾਰ ਜਾਖੜ ਹੋਣਿਆਂ ਦੀ ਗੱਲ ਕਰ ਲਈਏ ਔਰ ਉਹਨਾਂ ਦੀ ਜਿਹੜੀ ਸਮੁੱਚੀ ਲੀਡਰਸ਼ਿਪ ਆ, ਉਹਨਾਂ ਨੇ ਵੀ ਆਪਣੇ ਤੌਰ ਤਰੀਕਿਆਂ ਦੇ ਨਾਲ ਚੋਣ ਪ੍ਰਚਾਰ ਕੀਤਾ। ਕਈ ਤਰ੍ਹਾਂ ਦੇ ਮੁੱਦਿਆਂ ਤੇ ਉੱਥੇ ਚਰਚਾ ਛਿੜੀ, ਨਸ਼ਿਆਂ ਨੂੰ ਲੈ ਕੇ, ਬੇਰੁਜ਼ਗਾਰੀ ਨੂੰ ਲੈ ਕੇ ਬਹੁਤ ਸਾਰੇ ਸਵਾਲ ਤਾਂ ਉੱਠੇ, ਪਰ ਉਹ ਸਵਾਲ ਕਿਤੇ ਨਾ ਕਿਤੇ ਅਸਰ ਨਾ ਛੱਡਦੇ ਹੋਏ ਆਮ ਆਦਮੀ ਪਾਰਟੀ ਦੇ ਪੱਖ ਦੇ ਵਿੱਚ ਜਿਹੜੇ ਉੱਥੋਂ ਦੇ ਵੋਟਰ ਹੈਗੇ ਨੇ ਉਹ ਭੁਗਤੇ ਨੇ। ਹੁਣ ਅਕਾਲੀ ਦਲ ਦੇ ਲਈ ਕੀ ਹੋਵੇਗਾ? ਅਕਾਲੀ ਦਲ ਵਸਪਾ ਦੇ ਵੱਲ ਗਿਆ, ਵਸਪਾ ਨੂੰ ਵੀ ਉਸ ਤਰੀਕੇ ਦੇ ਨਾਲ ਵੋਟ ਨਾ ਮਿਲੀ, ਕਿਉਂਕਿ ਲੋਕ ਸਭਾ ਚੋਣਾਂ ਦੇ ਦੌਰਾਨ ਅਕਾਲੀ ਦਲ ਨੂੰ ਮਹਿਜ ਤੇਤੀ ਸੌ ਵੋਟਾਂ ਇਸ ਹਲਕੇ 'ਚੋਂ ਮਿਲੀਆਂ ਸੀ, ਪਰ ਹੁਣ ਜਿਹੜੀ ਗਿਣਤੀ ਉਸ ਤੋਂ ਵੀ ਥੱਲੇ ਆਈ ਹੈ। ਤਾਂ ਭਾਰਤੀ ਜਨਤਾ ਪਾਰਟੀ ਦੇ ਲਈ ਕੀ ਹੋਵੇਗਾ ਕਿ ਉਹਨਾਂ ਨੂੰ ਇਹ ਸੋਚਣਾ ਪਵੇਗਾ ਕਿ ਜਿੱਥੇ ਉਹਨਾਂ ਨੂੰ ਦਾਅਵਾ ਕਰਦੇ ਸੀ ਔਰ ਖਾਸ ਤੌਰ ਤੇ ਦੁਆਬੇ 'ਚ ਮੰਨਿਆ ਜਾਂਦਾ ਕਿ ਭਾਜਪਾ ਸਟਰੋਂਗ ਹੈ, ਕਿਤੇ ਨਾ ਕਿਤੇ ਕਈ ਹਲਕਿਆਂ ਦੇ ਵਿੱਚ ਉਹਨਾਂ ਦੀ ਉਸ ਤਰੀਕੇ ਦੇ ਨਾਲ ਪਹਿਚਾਣ ਹੈ, ਪਰ ਕੀ ਹੁਣ ਭਾਜਪਾ ਨੂੰ ਐਕਸੈਪਟ ਨਾ ਕਰਨਾ, ਨਾ ਤਾਂ ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਐਕਸੈਪਟ ਕੀਤਾ ਭਾਜਪਾ ਨੂੰ, ਕਿਸੇ ਇੱਕ ਵੀ ਜਿਹੜੀ ਸੀਟ ਹੈਗੀ ਆ ਨਹੀਂ ਦਿੱਤੀ। ਹੁਣ ਵਿਧਾਨ ਸਭਾ ਚੋਣਾਂ ਦੀ ਜਿਹੜੀ ਜ਼ਿਮਨੀ ਚੋਣ ਪਹਿਲੀ ਚੋਣ ਹੈ, ਤਾਂ ਇੱਥੇ ਵੀ ਜਿਹੜਾ ਹੈਗਾ ਕਿਸੇ ਤਰੀਕੇ ਦੇ ਨਾਲ ਭਾਜਪਾ ਨੂੰ ਜਿਹੜਾ ਹੈਗਾ ਉਹ ਐਕਸੈਪਟ ਨਹੀਂ ਕੀਤਾ ਲੋਕਾਂ ਨੇ। ਇਹ ਸਾਰੀਆਂ ਗੱਲਾਂ ਬਾਤਾਂ ਨੇ। ਅਕਾਲੀ ਦਲ ਕੀ ਸੋਚੇਗਾ ਆਉਣ ਵਾਲੇ ਸਮੇਂ ਦੇ ਵਿੱਚ? ਭਾਜਪਾ ਕੀ ਪੰਜਾਬ ਨੂੰ ਲੈ ਕੇ ਆਪਣਾ ਹੋਰ ਤੌਰ ਤਰੀਕਾ ਅਪਣਾਏਗੀ? ਪੰਜਾਬ ਦੇ ਲੋਕਾਂ ਨੂੰ ਸਮਝਣ ਦੇ ਵਿੱਚ ਉਹਨਾਂ ਦੀ ਕਿਤੇ ਨਾ ਕਿਤੇ ਨਾਕਾਮੀ ਰਹੀ ਹੈ। ਇਹ ਸਾਰੀਆਂ ਗੱਲਾਂ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗਣਗੀਆਂ। ਤਾਂ ਹੁਣ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਖੁਸ਼ ਨਜ਼ਰ ਆਉਂਦੇ ਨੇ, ਤਾਂ ਉੱਥੇ ਹੀ ਆਮ ਆਦਮੀ ਪਾਰਟੀ ਦੇ ਵਰਕਰ ਔਰ ਜਿਹੜੇ ਮੰਤਰੀ ਹੈਗੇ ਨੇ, ਚੰਡੀਗੜ੍ਹ ਦਫ਼ਤਰ ਦੇ ਵਿੱਚ ਜਸ਼ਨ ਮਨਾਏ ਜਾ ਰਹੇ ਨੇ ਔਰ ਸਾਰੇ ਜਿਹੜੇ ਲੀਡਰ ਹੈਗੇ ਨੇ ਉਹ ਖੁਸ਼ ਨਜ਼ਰ ਆ ਰਹੇ ਨੇ ਔਰ ਵੱਡੀ ਜਿੱਤ ਜਿਹੜੀ ਹੈਗੀ ਆ ਕਹਿ ਸਕਦੇ ਹਾਂ ਆਮ ਆਦਮੀ ਪਾਰਟੀ ਦੇ ਲਈ। ਤੁਸੀਂ ਦੇਖਦੇ ਰਹੋ ਬੀ ਸੋਸ਼ਲ ਤੇ ਮੈਂ ਮਨਪ੍ਰੀਤ ਰਾਮਣਵਾਸ।